ਚਾਹੇ ਜਲੰਧਰ ਤੋਂ ਲੋਕ ਸਭਾ ਸੀਟ ਲਈ santokh chaudhary ਨੂੰ ਟਿਕਟ ਮਿਲ ਚੁੱਕੀ ਹੈ, ਪਰ ਚੌਧਰੀ ਦੀ ਆਪਣੀ ਪਾਰਟੀ 'ਚ ਹੀ ਰੱਜ ਕੇ ਵਿਰੋਧਤਾ ਹੋ ਰਹੀ ਹੈ। ਇਸੇ ਸਿਲਸਿਲੇ ਵਜੋਂ ਅੱਜ ਦੇਰ ਰਾਤ ਚੌਧਰੀ ਲਾਮ ਲਸ਼ਕਰ ਸਣੇ ਸੀਨੀਅਰ ਕਾਂਗਰਸੀ ਆਗੂ MOHINDER SINGH KP ਦੇ ਘਰ ਪੁੱਜੇ, ਪਰ ਉੱਥੇ ਉਹਨਾਂ ਦੇ ਹੱਥ ਨਿਰਾਸ਼ਾ ਤੋਂ ਇਲਾਵਾ ਕੁਝ ਨਹੀਂ ਲੱਗਾ। ਚੌਧਰੀ ਨੇ KP ਨੂੰ ਮਨਾਉਣ ਦੇ ਯਤਨ ਕੀਤੇ, ਪਰ ਉਹਨਾਂ ਇੱਕ ਨਾ ਸੁਣੀ। KP ਨੇ ਕਿਹਾ ਕਿ ਉਹ ਆਪਣੇ ਫੈਸਲੇ ਤੇ ਖੜੇ ਹਨ ਅਤੇ ਫਿਲਹਾਲ ਚੌਧਰੀ ਦੀ ਕੋਈ ਮਦਦ ਨਹੀਂ ਕਰ ਸਕਦੇ, ਜਿਸ ਕਾਰਨ ਚੌਧਰੀ ਦੀ ਰਾਹ ਚੋਣਾਂ ਦੌਰਾਨ ਕਾਫੀ ਕਠਿਨ ਸਾਬਿਤ ਹੋ ਰਹੀ ਹੈ।
ਕੋਈ ਨਹੀਂ, ਬੇਨਤੀ ਕੀਤੀ ਉਹਨਾਂ ਨੂੰ। ਦੇਖੋ, ਕੋਈ ਨਹੀਂ, ਬੇਨਤੀ ਕੀਤੀ ਉਹਨਾਂ ਨੂੰ। ਦੇਖੋ, ਕੋਈ ਨਹੀਂ, ਬੇਨਤੀ ਕੀਤੀ ਉਹਨਾਂ ਨੂੰ। ਦੇਖੋ।
ਤੁਹਾਨੂੰ ਮਿਲਣ ਲਈ ਉਸ ਦੇ ਬਾਰੇ ਕੀ ਕਹਿਣਾ?
ਉਹਨਾਂ ਨੂੰ ਟਿਕਟ ਮਿਲੀ ਆ, ਉਹ ਸਾਰਿਆਂ ਦੇ ਘਰਾਂ ਜਾ ਰਹੇ ਆ, ਮੇਰੇ ਘਰ ਵੀ ਆਏ, ਪਰ ਮੈਂ ਆਪਣੇ ਫੈਸਲੇ ਦੇ ਉਡੀਕ ਆ। ਉਹਨਾਂ ਨੂੰ ਵੀ ਮੈਂ ਆਪਣਾ ਗੱਲ ਦੱਸ ਦਿੱਤੀ ਆ ਕਿ ਮੇਰਾ ਫੈਸਲਾ ਜਿਹੜਾ ਮੇਰੇ ਸਾਥੀ, ਮੇਰੇ ਵਰਕਰ, ਮੇਰਾ ਪਰਿਵਾਰ ਕਰੂਗਾ, ਉਹ ਅਸੀਂ ਇੱਕ ਦਿਨ ਇਕੱਠ ਕਰਦੇ ਹਾਂ। ਜੇ ਮੈਨੂੰ ਉਹਨਾਂ ਨੇ ਕਿਹਾ ਕਿ ਅਸੀਂ ਲੜਨਾ ELECTION ਤੇ ELECTION ਲੜਾਂਗੇ, ਜੇ ਇਹਨਾਂ ਨੇ ਕਿਹਾ ਕਿ ਕੋਈ ਹੋਰ ਪਾਰਟੀ ਜੁਆਇਨ ਕਰਨੀ ਹੈ ਤਾਂ ਹੋਰ ਪਾਰਟੀ ਵੀ ਜੁਆਇਨ ਕਰ ਸਕਦੇ ਹਾਂ। ਜੋ ਮੇਰੇ ਸਾਥੀਆਂ ਦਾ ਮੇਰੇ ਤੇ ਆਦੇਸ਼ ਹੋਏਗਾ, ਮੈਂ ਉਹ ਕਰਨਾ। ਹਲੇ ਕਾਫੀ ਟਾਈਮ ਪਿਆ, ਲੇਕਿਨ ਅਸੀਂ ਆਪਣੇ ਆਪ ਨੂੰ ਆਰਗੇਨਾਈਜ਼ ਕਰਨਾ, ਆਪਣੇ ਸਾਰੇ ਸੁਨੇਹੇ ਦੇਣੇ ਆ। 9 ਹਲਕੇ ਆ, 9 ਹਲਕਿਆਂ ਦੇ ਵਿੱਚ ਸਾਰੇ ਆਪਣੇ ਸਾਥੀਆਂ ਨੂੰ ਸੁਨੇਹੇ ਦੇਣੇ ਆ। ਸ਼ਨੀਚਰ ਐਤਵਾਰ, ਸ਼ਨੀਚਰ ਐਤਵਾਰ ਤਾਂ ਚਲੋ ਨਹੀਂ, ਉਹਦਾ 2 ਦਿਨ ਰਹਿ ਗਏ ਹਲੇ, ਸੋਮ ਮੰਗਲਵਾਰ ਤੱਕ ਮੈਂ ਤੁਹਾਨੂੰ ਸਾਰਾ ਕਲੀਅਰ ਕਰ ਦਾਂਗਾ। ਮੇਰੇ ਬ੍ਰਦਰ ਵਗੈਰਾ ਸਾਰੇ ਇੰਗਲੈਂਡ ਤੋਂ ਆ ਰਹੇ ਆ, ਉਹ ਆਉਣਗੇ ਤਾਂ ਮੈਂ ਫੈਸਲਾ ਕਰਨਾ।
ਕੀ ਆਪਾਂ ਕਹਿ ਸਕਦੇ ਹਾਂ ਵੀ ਉਹ ਤੁਹਾਨੂੰ ਮਨਾਉਣ ਆਏ ਸੀ, ਸ਼ੁਰੂਆਤ ਤੁਹਾਡੇ ਤੋਂ ਹੀ ਕੀਤੀ?
ਕੌਣ? ਨਹੀਂ, ਉਹ ਤਾਂ ਚਲੋ ਉਹਨਾਂ ਦਾ ਫਰਜ਼ ਬਣਦਾ ਸਾਰਿਆਂ ਦੇ ਜਾਣਾ, ਚਲੇ ਗਏ। ਮੈਂ ਵੀ ਉਹਨਾਂ ਨੂੰ ਕੋਈ ਮਾੜੀ ਗੱਲ ਤਾਂ ਨਹੀਂ ਕਹੀ, ਠੀਕ ਹੈ, ਉਹਨਾਂ ਦਾ ਫਰਜ਼ ਸੀ, ਆਏ ਆ। ਲੇਕਿਨ ਮੈਂ ਜੋ ਫੈਸਲਾ ਦੱਸਿਆ ਉਹ ਮੇਰਾ ਹੈ, ਪਾਰਟੀ ਨੇ ਮੇਰਾ ਕਤਲ ਕੀਤਾ।
ਤੁਹਾਡੇ ਫੈਸਲੇ ਤੋਂ ਬਾਅਦ ਉਹਨਾਂ ਨੇ ਕੀ ਰਿਪਲਾਈ ਕੀਤਾ ਤੁਹਾਨੂੰ?
ਕੁਛ ਨਹੀਂ, ਚਲੇ ਗਏ। ਲਾਲੀ ਜੀ ਵੀ ਉੱਥੇ ਹੀ ਸੀਗੇ ਸਾਰੇ।
ਕੋਈ ਰਿਪਲਾਈ ਨਹੀਂ ਕੀਤਾ ਤੁਸੀਂ?
ਠੀਕ ਹੈ।
ਜਲੰਧਰ ਤੋਂ rozana news 24 ਲਈ ਕੈਮਰਾਮੈਨ ਸਾਹਿਲ ਦੇ ਨਾਲ ਲਖਬੀਰ ਦੀ ਰਿਪੋਰਟ।
ਖਬਰਾਂ ਦੇ ਸੰਸਾਰ ਨਾਲ ਜੁੜੇ ਰਹਿਣ ਲਈ ਸਾਡੇ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਦਬਾਉਣਾ ਨਾ ਭੁੱਲਣਾ।